ਤੇਰੇ ਮੇਰੇ ਧੌਲੇ ਰੋਲ ਤੇ ਹੀ, ਹਾਏ।
ਹਾਏ ਬੀਜੀ।
ਹਾਏ ਨੀ, ਹੁਣ ਕੀ ਕਰਾਂਗੇ?
ਪਤਾ ਨਹੀਂ ਬੀਜੀ ਕੀ ਹੋਵੇਗਾ ਸਾਡੇ ਪਰਿਵਾਰ ਦਾ।
ਹਾਏ ਨੀ।
ਬੀਜੀ, ਮੰਮੀ ਉੱਠੋ। ਵੇਖਦੇ ਤਾਂ ਅੱਜ ਇਹ ਨੌਬਤ ਨਹੀਂ ਸੀ ਆਉਣੀ, ਪਰ ਤੁਸੀਂ ਫਿਕਰ ਨਾ ਕਰੋ, ਮੈਂ ਰਿੰਕੂ ਨੂੰ ਸਮਝਾ ਕੇ ਦੇਖਦੀ ਆ। ਚਲੋ ਤੁਸੀਂ ਇੱਥੇ ਬੈਠੋ, ਮੈਂ ਤੁਹਾਡੇ ਲਈ ਪਾਣੀ ਲਿਆਉਂਦੀ ਆ। ਰਿੰਕੂ ਦੇ ਦਾਦੀ ਨੂੰ ਤੇਰੇ ਤੇ ਬਹੁਤ ਵਿਸ਼ਵਾਸ ਸੀ, ਉਹਨਾਂ ਨੇ ਤੇਰੇ ਤੋਂ ਬਹੁਤ ਉਮੀਦਾਂ ਲਗਾਈਆਂ ਹੋਈਆਂ ਸੀ, ਪਰ ਅੱਜ ਤੂੰ ਇਹ ਨਸ਼ਾ ਕਰ ਨਸ਼ੇ ਨੂੰ ਨਸ਼ੇ ਰੂਪੀ ਬਿਮਾਰੀ ਨੂੰ ਆਪਣੇ ਗਲ ਲਾ ਕੇ ਉਹਨਾਂ ਦਾ ਵੀ ਬਿਮਾਰੀ ਨੂੰ ਆਪਣੇ ਗਲੋਂ ਲਾ ਕੇ ਦਾਦੀ ਦਾ ਵਿਸ਼ਵਾਸ ਦੁਬਾਰਾ ਜਗਾ ਸਕਦਾ ਹੈ।
ਹਾਂ ਭੈਣ ਜੀ, ਮੈਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਮੈਂ ਦਾਦੀ
ਤੋੜਤਾ ਵੇ, ਮੈਂ ਤੈਨੂੰ ਕੀ ਮਾਫ ਕਰਾਂ?
ਦਾਦੀ, ਮਾਫ ਕਰ ਦਿਓ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ।
ਤੇ ਅਸੀਂ ਤੇਰੇ ਤੋਂ ਇੰਨੀਆਂ ਆਸਾਂ ਲਾਈਆਂ ਕਿ ਤੂੰ ਮਾਫ ਕਰੂੰਗੀ ਜੇ ਤੂੰ ਆਪਣਾ ਨਾਂ ਰੋਸ਼ਨ ਕਰੇਗਾ ਤੇ ਸਾਡੇ ਟੱਬਰ ਦਾ ਨਾਂ ਰੋਸ਼ਨ ਕਰੇਗਾ।
ਹਾਂਜੀ ਦਾਦੀ, ਮੈਂ ਪੂਰੀ ਕੋਸ਼ਿਸ਼ ਕਰਾਂਗਾ।
ਚੱਲ।
ਜਿਵੇਂ ਕਿ ਤੁਸੀਂ ਵੇਖਿਆ ਕਿ ਨਸ਼ੇ ਕਰਨ ਨਾਲ ਹਰ ਇੱਕ ਘਰ ਪਰਿਵਾਰ ਬਰਬਾਦ ਹੁੰਦਾ।
ਤੋਂ ਸਾਢੇ ਕੁ ਬਾਰਾਂ ਵਜੇ ਜਿਵੇਂ। ਲਓ ਜੀ, ਅਗਲਾ ਨਾਟਕ ਲੈ ਕੇ ਆ ਰਹੇ ਨੇ ਜੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਆ। ਉਸ ਤੋਂ ਬਾਅਦ ਹੋਏਗਾ senior secondary school boys Kot Baba Deep Singh.
Academy smart school ਚੀਤਾ ਕਲਾਂ ਦੇ ਵਿਦਿਆਰਥੀ ਹਾਂ। ਅੱਜ ਅਸੀਂ ਤੁਹਾਨੂੰ ਬਰਬਾਦ ਕਰਕੇ ਰੱਖ ਦਿੰਦਾ ਹੈ ਤੇ ਇਸ ਦੇ ਨਾਲ ਹੀ ਅਸੀਂ ਤੁਹਾਨੂੰ ਸਾਡੇ ਪੁੱਛਦੇ ਹੋਏ ਵਿਰਸੇ ਬਾਰੇ ਵੀ ਦੱਸਾਂਗੇ।
ਮੇਰੇ ਵਰਗਾ ਬਣੂ, ਮੇਰੇ ਵਰਗਾ। ਓਏ ਆ ਵੀ ਮੇਰਾ ਸ਼ੇਰ ਪੁੱਤ। ਓ ਡਰਨਾ ਨਹੀਂ ਤੂੰ ਕਿਸੇ ਕੋਲੋਂ। ਉਹ ਤੇਰੀ ਮਾਂ ਤਾਂ ਨਾ ਬੋਲਦੀ ਰਹਿੰਦੀ ਏ। ਉਹ ਸ਼ਰਾਬ ਪੀਣ ਵਾਲਾ ਮ-
ਮੈਨੂੰ ਪਾਣੀ ਪੂਣੀ ਲਿਆ ਦਿਓ। ਮੈਂ ਨਹੀਂ ਪੀਣੀ ਪਾਪਾ, ਇਹ ਬੜੀ ਕੌੜੀ ਹੈ।
ਉਹ ਫੇਰ ਕੀ ਪੁੱਤ ਪੀਲਾ, ਹੁਣ ਕੌੜੀ ਲੱਗੀ, ਅੱਗੇ ਤੋਂ ਨਹੀਂ ਲੱਗਦੀ। ਉਹ ਇਹਦੇ ਨਾਲ ਦਾ ਮਰਦ ਬਣਦਾ।
ਸਾਈਡ ਤੇ ਆ ਜਾਓ। ਦੇਖੋ, ਦੇਖਣ ਦਿਓ ਪਿੱਛੇ ਬੱਚਿਆਂ ਨੂੰ ਯਾਰ ਜਿਹਨਾਂ
ਨੂੰ ਪਤਾ ਨਹੀਂ ਇਸ ਘਰ ਦਾ ਕੀ ਬਣੇਗਾ। ਰੱਬਾ, ਮੇਰੇ ਪੁੱਤ ਨੂੰ ਇਹਨਾਂ ਨਸ਼ਿਆਂ ਤੋਂ ਦੂਰ ਰੱਖੀਂ।
ਦੇਖਿਆ ਤੁਸੀਂ ਕਿਵੇਂ ਇੱਕ ਪਿਓ ਨੇ ਜਾਣੇ ਅਣਜਾਣੇ ਆਪਣੇ ਹੀ ਪੁੱਤਰ ਨੂੰ।
ਕਣ ਕਣ ਵਿੱਚ ਜਿੱਥੇ ਰਚੀਆਂ ਨੇ ਬਾਣੀਆਂ, ਉਹਦੀਆਂ ਪੈਣ ਘਰ ਘਰ ਚ ਕਹਾਣੀਆਂ। ਛੋਟਿਆਂ ਲਈ ਪਿਆਰ ਜਿੱਥੇ ਵੱਡਿਆਂ ਲਈ ਮਾਣਿਆ, ਸਰਦਾਰੀ ਉੱਤੇ ਮਾਣ ਕਰਦਾ ਜਹਾਨਿਆ।
ਮਿੱਟੀ ਵਿੱਚ ਸੋਨਾ ਜਿੱਥੇ ਉੱਗਦਾ, ਤੋੜ ਤੁਰਦੇ ਨੇ ਗੱਭਰੂ ਚਨਾਬ ਦੀ। ਆਖਦੇ ਪੰਜਾਬੀ ਮੈਨੂੰ ਜੱਗ ਤੇ, ਬੋਲੀਆਂ ਮੈਂ ਰੰਗਲੇ ਪੰਜਾਬ ਦੀ। ਪੰਜਾਂ ਪਾਣੀਆਂ ਦੀ ਜਿਹਨੂੰ ਗੁੜਤੀ, ਸਾਹਾਂ ਵਿੱਚ ਮਹਿਕ ਗੁਲਾਬ ਦੀ। ਆਖਦੇ ਪੰਜਾਬੀ ਮੈਨੂੰ ਜੱਗ ਤੇ, ਮਿੱਕੀ ਕਾਲੀ ਵਾਲਾ ਰੰਗ ਬੜੇ ਮੈਂ ਹੰਢਾਏ ਨੇ, ਦੁਨੀਆ ਤੇ ਰੁਤਬੇ ਐਵੇਂ ਤਾਂ ਨਹੀਂ ਪਾਏ ਨੇ। ਰਾਖੀ ਮਜ਼ਲੂਮਾਂ ਦੀ ਜੋ ਕਰਦੇ, ਐਸੇ ਐਸੇ ਸੂਰਮੇ ਮੈਂ ਸਾਜ ਦੀ। ਆਖਦੇ ਪੰਜਾਬੀ ਮੈਨੂੰ ਜੱਗ ਤੇ, ਬੋਲੀਆਂ ਮੈਂ ਰੰਗਲੇ ਪੰਜਾਬ ਦੀ। ਪੰਜਾਂ ਪਾਣੀਆਂ ਦੀ ਜਿਹਨੂੰ ਗੁੜਤੀ, ਸਾਹਾਂ ਵਿੱਚ ਮਹਿਕ ਗੁਲਾਬ ਦੀ। ਆਖਦੇ ਪੰਜਾਬੀ ਮੈਨੂੰ।
ਵਾਹਿਗੁਰੂ ਜੀ ਕੀ ਫਤਿਹ। ਮਾਣਯੋਗ ਸੀਐਮ ਸਾਹਿਬ ਹੋਣਾ ਦਾ ਤੇ ਡੀਜੀਪੀ ਸਾਹਿਬ ਹੋਣਾ ਦਾ ਇਹ ਬਹੁਤ ਵਧੀਆ ਉਪਰਾਲਾ ਆ। ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਸ਼ੁਰੂ ਹੋਈ ਹੈ ਤੇ ਸਾਡੀ ਅੰਮ੍ਰਿਤਸਰ ਦਿਹਾਤੀ ਪੁਲਿਸ, ਐਸਐਸਪੀ ਸਾਹਿਬ ਹੋਣਾ ਵੱਲੋਂ ਇਹ ਬਹੁਤ ਵਧੀਆ ਇਵੈਂਟ ਆਰਗੇਨਾਈਜ਼ ਕੀਤਾ ਗਿਆ।
ਹੈਲੋ। ਹੈਂ? ਨਹੀਂ ਨਹੀਂ, ਅਜੇ ਹੋ ਰਹੀ ਹੈ। ਪਾਲ ਕੇ ਪਾਲ।
ਤੁਸੀਂ ਮੇਰੇ ਛੋਟੇ ਭੈਣ ਭਰਾ ਹੋ, ਤੁਸੀਂ ਇੰਨਾ ਪਿਆਰ ਕਰਦੇ ਹੋ, ਜਿਉਂਦੇ ਵਸਦੇ ਰਹੋ। ਮੈਂ ਦੋ ਚਾਰ ਲਾਈਨਾਂ ਗਾ ਦੇਣਾ ਤੁਹਾਡੇ ਵਾਸਤੇ, ਤੁਸੀਂ ਇੰਨੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹੋ। ਆਓ ਜੀ। ਵਾਰ ਕੇ ਮਿਰਚਾਂ ਸੁੱਟ ਮਾਏ ਨੀ ਮੇਰੇ ਤੋਂ, ਮੈਨੂੰ ਨਜ਼ਰ ਆ ਗਿਆ ਮੁੰਡਾ ਨੀ ਸਰਦਾਰਾਂ ਦਾ। ਵਾਰ ਕੇ ਮਿਰਚਾਂ ਸੁੱਟ ਮਾਏ ਨੀ ਮੇਰੇ ਤੋਂ, ਮੈਨੂੰ ਨਜ਼ਰ ਆ ਗਿਆ ਮੁੰਡਾ ਨੀ ਸਰਦਾਰਾਂ ਦਾ। ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠਿਆ ਨੀ, ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠਿਆ, ਉਹ ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠੇ ਆ। ਆਖਦੀ ਏ ਕਾਹਤੋਂ ਕੰਮ ਕਾਰ ਨਾ ਕਰੇ, ਤੇਰੀਆਂ ਤਾਰੀਫਾਂ ਵੀ ਤਾਂ ਕੰਮ ਗੋਰੀਏ। ਆਖਦੀ ਏ ਕਾਹਤੋਂ ਕੰਮ ਕਾਰ ਨਾ ਕਰੇ, ਤੇਰੀਆਂ ਤਾਰੀਫਾਂ ਵੀ ਤਾਂ ਕੰਮ ਗੋਰੀਏ।
ਸੋ ਬਹੁਤ ਸਾਰਾ ਪਿਆਰ, ਤੇ ਤੁਸੀਂ ਮੇਰੇ ਛੋਟੇ ਭੈਣ ਭਰਾ ਮੇਰੇ ਨਾਲ ਵਾਅਦਾ ਕਰੋ ਕਿ ਆਪਣੇ ਮਾਪਿਓ ਦੀ ਸੇਵਾ ਕਰ, ਆਪਣੇ ਮਾਤਾ ਪਿਤਾ ਦੀ ਜਿਹੜੀ ਕਮਾਈ ਆ ਉਹਨੂੰ ਪਰਮਾਤਮਾ ਫਲ ਲਾਵੇ, ਤੁਹਾਡੇ ਕਰਕੇ ਤਰੱਕੀ ਕਰੋ, ਤੁਸੀਂ ਨਸ਼ਿਆਂ ਤੋਂ ਦੂਰ ਰਹੋ। ਬਹੁਤ ਸਾਰਾ ਪਿਆਰ, ਇੰਨੀ ਕੁ ਹਾਜ਼ਰੀ ਕਬੂਲ ਕਰੋ। ਵਾਹਿਗੁਰੂ ਤੁਹਾਡੀ ਲੰਬੀ ਉਮਰ ਕਰੇ। ਬਹੁਤ
ਗੁਜਰਾਤ ਮਰਾਠਾ ਦਰਾਵੜ ਉਤਕਲ ਬੰਗਾ, ਵਿੰਧ ਹਿਮਾਚਲ ਯਮੁਨਾ ਗੰਗਾ, ਉਛਲ ਜਲਧਿ ਤਰੰਗਾ। ਤਬ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਂਗੇ, ਗਾਏ ਸਭ ਜੈ ਗਾਥਾ। ਜਨ ਗਣ ਮੰਗਲ ਗਾਇਕ ਜੈ ਭਾਰਤ ਭਾਗਯ ਵਿਧਾਤਾ।
ਭਾਰਤ ਮਾਤਾ ਕੀ।
ਉਧਰ ਕੋਈ ਨਹੀਂ।
ਓ ਯਾਰ ਜੀ, ਤੂੰ ਜੋ ਕਹੋਗੇ ਮੈਂ ਕਰ ਲੂੰਗਾ ਯਾਰ, ਪਲੀਜ਼
ਇਹ ਸਾਡੇ
ਸਾਡੇ
ਦੇ ਦੋ।
ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਹ ਸਾਰੇ ਪੰਜਾਬ ਵਿੱਚ ਹੀ ਪ੍ਰੋਗਰਾਮ ਚਲਾਏ ਗਏ ਹਨ।
ਦੱਸ ਲਾਏਗਾ ਸਾਡੇ ਵਾਂਗੂ ਬੰਦੇ ਨੂੰ ਕਿਤੇ?
ਉਹ ਉਹ ਕਿਵੇਂ?
ਉਸੇ ਲੜੀ ਤਹਿਤ ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੀ ਅਰੇਂਜ ਕੀਤਾ ਗਿਆ ਹੈ।
ਜਿਵੇਂ ਅਸੀਂ ਤੈਨੂੰ ਲਾਇਆ, ਪਹਿਲਾਂ ਫ੍ਰੀ ਚ ਦੇ, ਮੁੜ ਕੇ ਪੈਸੇ ਲੈ।
ਇਹ ਨਸ਼ਿਆਂ ਵਿਰੁੱਧ ਜਾਗਰੂਕ ਪ੍ਰੋਗਰਾਮ ਆ। ਤੁਸੀਂ ਆਪ ਦੇਖ ਰਹੇ ਹੋ, ਤਕਰੀਬਨ ਤਿੰਨ ਹਜ਼ਾਰ ਤੋਂ ਉੱਪਰ ਬੱਚਾ ਵੱਖ-ਵੱਖ ਸਕੂਲਾਂ ਦਾ ਪਾਰਟਿਸਿਪੇਟ ਕੀਤਾ ਹੈ
ਠੀਕ ਆ, ਮੈਂ ਲਾ ਦੂੰਗਾ ਯਾਰ, ਮੈਨੂੰ ਦੇ ਦੋ ਬਸ ਪਲੀਜ਼ ਯਾਰ।
ਹੁਣ ਤੇ ਜਿਹੜਾ ਸਮਾਨ ਦੇਣ ਲੱਗਾ ਪੰਜਾਂ ਜਣਿਆਂ ਦਾ ਹੀ, ਇੱਕ ਆਪ ਲਾ ਲਾ, ਚਾਰ ਜਣੇ ਹੋਰ ਇਸ ਕੰਮ ਤੇ ਲਾਏ।
ਔਰ ਇਹਦੇ 'ਚ ਬੱਚਿਆਂ ਨੂੰ ਇਹ ਨਸ਼ਿਆਂ ਦੇ ਕੀ ਨੁਕਸਾਨ ਆ ਔਰ ਜਿਹੜਾ ਨੌਜਵਾਨ ਬੱਚਾ ਆ, ਉਹਨੂੰ ਕਿੱਦਾਂ ਨਸ਼ਿਆਂ ਦੇ ਵਿੱਚ
ਠੀਕ ਆ। ਸਾਡੇ ਯਾਰ। ਅਸਰ ਆਲੇ ਦੁਆਲੇ ਦਾ ਅਸਰ ਕੁਝ ਗਲਤ ਤੱਥਾਂ ਦਾ, ਅਸਰ
ਮੈਂ ਕਹੂੰਗਾ ਘੜੀਸਿਆ ਜਾਂਦਾ ਆ, ਉਸ ਉਹ ਉਹ ਵੱਖ-ਵੱਖ ਨਾਟਕਾਂ ਜਿਹੜੇ ਬੱਚਿਆਂ ਵੱਲੋਂ ਹੀ ਪੇਸ਼ ਕੀਤੇ ਗਏ, ਉਹਨਾਂ ਦੇ ਰਾਹੀਂ ਅਸੀਂ ਜਾਗਰੂਕ ਕੀਤਾ ਜੀ।
ਜਿਹੜੇ ਬੱਚਿਆਂ ਨੂੰ ਬੁਲਾਇਆ ਗਿਆ, ਕਿਹੜੇ ਕਿਹੜੇ ਸਕੂਲਾਂ ਦੇ ਬੱਚੇ ਬੁਲਾਏ ਗਏ, ਉਹਨਾਂ ਨੂੰ ਕੀ ਸਿੱਖਿਆ ਦਿੱਤੀ ਜਾ ਰਹੀ ਹੈ?
ਆਲੇ ਦੁਆਲੇ ਦਾ ਅਸਰ ਕੁਝ ਗਲਤ ਤੱਥਾਂ ਦਾ, ਇਹਦੀ ਸੀਰਤ ਵਿਗਾੜਨ ਵਿੱਚ ਹੱਥ ਕੁਝ ਗਲਤ ਹੱਥਾਂ ਦਾ, ਇਹਦਾ ਅੰਜਾਮ ਕੀ ਹੋਣਾ ਏ ਹੋਣੀ ਕਿਸ ਨੇ ਮਿੱਥੀ ਹੈ,
ਨਹੀਂ, ਮੈਂ ਸਿੱਖਿਆ ਬਾਰੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਜੀ ਵੀ ਨਸ਼ਿਆਂ ਵਿਰੁੱਧ ਜਾਗਰੂਕ ਕੀਤਾ ਜਾ ਰਿਹਾ ਹੈ। ਇਸ ਵਿੱਚ ਸਾਡੇ ਵੱਖ-ਵੱਖ ਸਰਕਾਰੀ ਸਕੂਲ ਔਰ ਪ੍ਰਾਈਵੇਟ ਸਕੂਲਾਂ ਦੇ ਬੱਚੇ ਆ ਔਰ ਤਕਰੀਬਨ ਤਿੰਨ ਹਜ਼ਾਰ ਬੱਚਾ ਜਿਹੜਾ ਇਸ ਵੇਲੇ ਸਾਡੇ ਕੋਲ ਇੱਥੇ ਆਇਆ ਹੋਇਆ ਜੀ।
ਇਸ ਤੋਂ ਬਾਅਦ ਕਿਹੜੇ ਕਿਹੜੇ ਪ੍ਰੋਗਰਾਮ ਇਸ ਨਸ਼ਿਆਂ ਦੇ ਉੱਤੇ ਵੱਢੇ ਗਏ ਨੇ?
ਇਹ ਤਾਂ ਬਸ ਗਿੱਲੀ ਮਿੱਟੀ ਹੈ, ਇਹ ਤਾਂ ਬਸ ਗਿੱਲੀ ਮਿੱਟੀ ਹੈ।
ਅਸੀਂ ਲਗਾਤਾਰ ਹੀ ਪਿਛਲੇ ਦੋ ਮਹੀਨਿਆਂ ਤੋਂ ਨੁੱਕੜ ਮੀਟਿੰਗਸ ਕਰ ਰਹੇ ਹਾਂ। ਪਿੰਡਾਂ ਦੇ ਵਿੱਚ ਜਾ ਕੇ ਪੰਚਾਇਤਾਂ ਨਾਲ ਸਾਰਿਆਂ ਨਾਲ ਮੀਟਿੰਗ ਹੋ ਰਹੀ ਆ ਔਰ ਇਹ ਸਕੂਲਾਂ 'ਚ ਵੀ ਹੁਣ ਜਾਗਰੂਕ ਜਿਹੜੇ ਪ੍ਰੋਗਰਾਮ ਚੱਲਦੇ ਰਹਿਣਗੇ।
ਕੀ ਹੋਇਆ ਓਏ?
ਅਸੀਂ ਇਸ ਤੋਂ ਬਾਅਦ ਛੇਤੀ ਅਜਨਾਲੇ ਏਰੀਆ 'ਚ ਵੀ ਕਰਾਂਗੇ ਜੀ, ਉੱਥੇ ਜਾ ਕੇ ਇਦਾਂ ਹੀ ਬੱਚਿਆਂ ਨੂੰ ਇਕੱਠਾ ਕਰਕੇ ਉੱਥੇ ਵੀ ਸਾਡਾ ਪ੍ਰੋਗਰਾਮ ਹੋਊਗਾ ਜੀ।
ਚੈੱਕ ਕਰੀ ਵੈਸੇ ਬੇਹੋਸ਼ ਹੋ ਗਿਆ ਹੋਣਾ ਆ। ਓਏ ਓਏ ਛੋਟੂ, ਉਹ ਨਬਜ਼ ਚੈੱਕ ਕਰਨਾ
ਸਰ, ਲੱਗਦਾ ਨਹੀਂ ਜਿਵੇਂ ਪਹਿਲਾਂ ਪੰਜਾਬ ਪੁਲਿਸ ਨੇ ਉਸ ਟਾਈਮ ਦੇ ਉੱਤੇ ਅੱਤਵਾਦ ਨੂੰ ਖਤਮ ਕੀਤਾ ਕਿ ਹੁਣ ਨਸ਼ਾ ਖਤਮ ਕਰਨ ਦੇ ਵਿੱਚ ਵੀ ਕਾਮਯਾਬੀ ਨਹੀਂ ਪਏਗੀ?
ਨਹੀਂ, ਬਿਲਕੁਲ ਜੀ, ਪਬਲਿਕ ਦੇ ਸਹਿਯੋਗ ਨਾਲ।
ਆਮ ਨਹੀਂ ਚੱਲਣ ਦੇ ਤੇ ਨਬਜ ਵੀ।
ਦੇਖੋ, ਇਹ ਇਹ ਹਰ ਤਰ੍ਹਾਂ ਦੇ ਹੀ ਚੀਜ਼ ਹੁੰਦੀ ਆ, ਜਿੱਥੇ ਅਸੀਂ ਨਸ਼ੇ ਸਮਗਲਰਾਂ ਨੂੰ ਫੜਨਾ, ਨਸ਼ੇ ਫੜਨੇ ਆ, ਪਰ ਇਹ ਨਾਲ ਨਾਲ ਸਮਾਜ ਨੂੰ ਵੀ ਜਾਗਰੂਕ ਕਰਨਾ ਆ।
ਆ ਕੇ ਉਹ ਛੋਟੂ, ਓਏ ਛੋਟੂ, ਜੇ ਇਹਨੂੰ ਕਿਸੇ ਨੇ ਸਾਡੇ ਅੱਡੇ ਤੇ ਵੇਖ ਲਿਆ ਉਹਨੇ ਆਪਣੇ ਕਰ। ਇੱਕ ਕੰਮ ਕਰਦੇ ਆ, ਇਹਨੂੰ ਚੁੱਕ ਕੇ ਤਾਂ ਗਿਆ ਨੂੰ ਸੜਕ ਤੇ ਡਿੱਗਾ ਪਿਆ ਚੱਲ ਚੁੱਕ।
ਸੋ ਇਹ ਜਾਗਰੂਕ ਪ੍ਰੋਗਰਾਮ ਉਸੇ ਤਹਿਤ ਦੇ ਵਿੱਚ ਹੀ ਹੈ ਜੀ। ਨਹੀਂ, ਮੈਂ ਦੇਖੋ, ਜਿਹੜਾ ਇਹ ਨਸ਼ੇ ਸਾਡੇ ਸਮਾਜ ਵਿੱਚ ਹੈਗੇ ਆ, ਉਸੇ ਕਰਕੇ ਅਸੀਂ ਜਾਗਰੂਕ ਪ੍ਰੋਗਰਾਮ ਕਰ ਰਹੇ ਆ। ਤੇ ਅਸੀਂ ਮੇਰੇ ਲਈ ਇਹ ਕਹਿ ਦਈਏ ਵੀ ਵੱਧ ਗਏ ਆ ਜਾਂ ਘਟ ਗਏ ਆ, ਇਹ ਇਹ ਚੀਜ਼ਾਂ ਸਾਰਾ ਜਦ ਤੱਕ ਸਮਾਜ, ਹਰ ਕੋਈ ਅੰਗ ਸਮਾਜ ਦਾ, ਅਸੀਂ ਇਕੱਠੇ ਹੋ ਕੇ ਨਹੀਂ ਲੜਾਂਗੇ ਜੀ।
ਓ ਛੋਟੂ ਓਏ, ਓ ਛੋਟੂ, ਓ ਛੋਟੂ, ਉਹ ਕਿੱਧਰ ਮਰ ਗਿਆ ਸਾਰਾ ਟੱਬਰ? ਉਹ ਬਾਹਰ ਦਾ ਗੇਟ ਵੀ ਖੁੱਲਾ ਪਿਆ, ਕਮਰੇ।
ਅਸੀਂ ਇੱਕ ਦੂਜੇ ਤੇ ਇਹ ਨਹੀਂ ਸੁੱਟ ਸਕਦੇ ਵੀ ਇਹ ਉਹਦੀ ਗਲਤੀ ਆ, ਉਹਦੀ ਗਲਤੀ ਆ।
ਓ ਛੋਟੂ, ਖੈਰ ਇਹਦੀ ਮਾਂ ਤੇ ਅੱਜ ਗਈ ਆ ਪੇਕਿਆਂ ਨੂੰ, ਇਹਦੇ ਮਾਮੇ ਦਾ ਮੁੰਡਾ ਵੀ ਕੱਲਾ ਕੱਲਾ ਹੀ ਆ, ਬੜੇ ਨਸ਼ੇ ਕਰਦਾ, ਰੋਜ਼ ਕਿਸੇ ਨਾ ਕਿਸੇ ਲੜਾਈ 'ਚ।
ਜਿੱਥੇ ਕਿ ਪੰਜਾਬ ਪੁਲਿਸ ਦਾ ਇਹਨੂੰ ਖਤਮ ਕਰਨ 'ਚ ਰੋਲ ਮੇਜਰ ਰੋਲ ਆ, ਉਹ ਅਸੀਂ ਬਿਲਕੁਲ ਅਦਾ ਕਰ ਰਹੇ ਆ, ਪਰ ਜਿੱਥੇ ਵੀ ਕਮੀਆਂ ਪੇਸ਼ੀਆਂ ਹੋਈਆਂ ਹੈਗੀਆਂ, ਉਹਨਾਂ ਦੇ ਖਿਲਾਫ ਵੀ ਅਸੀਂ ਲੜ ਰਹੇ ਆ।
ਉਹ ਵਿਚਾਰੀ ਅੱਜ ਉੱਥੇ ਪਤਾ ਲੈਣ ਗਈ। ਇਹ ਕਿੱਧਰ ਮਰ ਗਿਆ? ਇਹਦੀ ਮਾਂ ਨੂੰ ਫੋਨ ਕਰਦਾ। ਹੈਲੋ, ਆ ਛੋਟੂ ਭਲਾ ਤੇਰੇ ਨਾਲ ਆ?
ਸੋ ਅਸੀਂ ਸਾਰੇ ਰਲ ਮਿਲ ਕੇ ਜਦੋਂ ਅਸੀਂ ਅਪੀਲ ਕਰਦੇ ਆ, ਸਾਰਾ ਸਮਾਜ, ਹਰ ਕੋਈ ਹਰ ਕੋਈ ਰਲ ਮਿਲ ਕੇ ਇਹਦੇ ਖਿਲਾਫ ਲੜੂਗਾ ਤੇ ਅਸੀਂ ਜਿੱਤ ਵੀ ਪਾਵਾਂਗੇ।
ਨਹੀਂ ਨਹੀਂ, ਮੈਂ ਘਰ ਆਇਆ ਤੇ ਆਪਣਾ ਉਹ ਬਾਹਰ ਦਾ ਗੇਟ ਵੀ ਖੁੱਲਾ ਆਇਆ, ਸਾਰੇ ਕਮਰੇ ਵੀ ਖੁੱਲੇ ਆ, ਪਤਾ ਨਹੀਂ ਕਿੱਧਰ ਮਰ ਗਿਆ ਸਾਰਾ ਟੱਬਰ। ਮੈਂ ਵੇਖਦਾ। ਉਹ ਤੈਨੂੰ।